ਮੈਂ ਕਿਹਾ ਰਹਿਣ ਦੇ।
ਕੋ ਕੋ ਡਾਕਟਰ।
ਸਿਵਲ ਹਸਪਤਾਲ ਦੇ ਵਿੱਚ ਨਾ ਕੋਈ ਐਂਬੂਲੈਂਸ, ਨਾ ਕੋਈ ਡਾਕਟਰ ਮੁਹੱਈਆ ਕਰਾਇਆ ਗਿਆ। ਇੱਥੇ ਵਿੱਚ ਕੋਈ ਵੀ ਚੀਜ਼, ਕੱਲ੍ਹ ਨੂੰ ਕੋਈ ਐਕਸੀਡੈਂਟ ਹੁੰਦਾ, ਕੁਛ ਹੁੰਦਾ, ਕੋਈ ਇੱਥੇ ਇੰਤਜ਼ਾਮ ਨਹੀਂ ਹੈਗੇ, ਸਾਰੇ ਇੰਤਜ਼ਾਮ ਖੋਖਲੇ ਆ। ਇੱਥੇ ਵੇਖੋ, ਇਹ ਪੇਸ਼ੈਂਟ ਪਿਆ ਆ, ਇਹਨੂੰ ਰੈਫਰ ਅਮਨਦੀਪ ਹਸਪਤਾਲ ਕੀਤਾ ਆ, ਪਰ ਇੱਥੇ ਕੋਈ ਵੀ ਡਾਕਟਰ ਜਿਹੜਾ ਮੌਜੂਦ ਨਹੀਂ ਹੈ।
ਓਏ ਆਪਾਂ ਤਾਂ ਹੀ ਗੱਡੀ ਘੁੰਮਦੇ
ਗੱਡੀ
ਉਹ ਗੱਡੀ ਉਹਦੇ ਕੋਲ ਨਿਕਲ ਲਿਆ।
ਯਾਰ ਮੈਂ ਉਹ ਦੱਸ ਕਰੇ ਤੇ ਤਾਂ ਹੀ ਆ।
ਚਲੋ ਉੱਠੋ, ਮੈਂ ਤੁਹਾਨੂੰ ਗੁਰੂ ਅਰਜਨ ਸਾਹਿਬ ਕਹਿ ਇੱਕ ਮਿੰਟ, ਇੱਕ ਮਿੰਟ ਵੇਟ ਕਰੋ ਬਸ। ਆਨਲਾਈਨ ਹੁੰਦੀ ਪਹਿਲਾਂ ਮੈਂ ਕਰਾ।
ਆ ਜਾ, ਆ ਜਾ, ਆ ਜਾ।
ਭਾਜੀ, ਆਨਲਾਈਨ।
ਓਏ ਆ ਜਾ ਭਾਈ, ਬਿਠਾਓ ਯਾਰ।
ਭਾਜੀ, ਆਪਾਂ 15 ਮਿੰਟਾਂ ਜਾ ਵੜਨਾ।
ਓਏ ਆਓ ਯਾਰ।
ਓਏ ਸੀਟ ਪਿੱਛੇ ਕਰ ਦੇ।
ਕਰਤੀ ਕਰ।
ਭਾਜੀ, ਬਸ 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 ਬਸ, ਠੀਕ ਹੈ।
ਉਹ ਗੱਡੀ।